ਜੇਕਰ ਜ਼ਿੰਦਗੀ 'ਚ ਤੂੰ ਨਿਰਾਸ਼ ਹੋ ਨਾ, ਤਾਂ ਅੱਜ ਵਾਲੀ ਜਿਹੜੀ ਕਹਾਣੀ ਹੈ ਇਹਨੂੰ ਬੜੇ ਧਿਆਨ ਨਾਲ ਸੁਣਨਾ ਹੈ, ਕਿਉਂਕਿ ਇਹ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਇੱਕ ਬੜੀ ਅਲੱਗ ਤਰ੍ਹਾਂ ਦੀ ਕਹਾਣੀ ਲੈ ਕੇ ਆਏ ਹਾਂ ਕਿ ਜਦੋਂ ਨਾ ਕਈ ਵਾਰ ਅਸੀਂ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦੇ ਹਾਂ। ਨਿਰਾਸ਼ ਹੋਣ ਨਾਲ ਸਾਡਾ ਹੌਸਲਾ ਡਿੱਗ ਜਾਂਦਾ, ਹੌਸਲਾ ਡਿੱਗਣ ਨਾਲ ਜਿਹੜਾ ਸਿਸਟਮ ਹੈ ਉਹ ਸਾਡਾ ਸਾਰਾ ਖਰਾਬ ਹੋ ਜਾਂਦਾ, ਸਾਨੂੰ ਖੁਦ ਨਹੀਂ ਪਤਾ ਲੱਗਦਾ ਕਿ ਅਸੀਂ ਕੀ ਕਰੀਏ, ਤੇ ਉੱਥੇ ਫਿਰ ਅਸੀਂ ਕਈ ਵਾਰ ਬਹੁਤ ਜ਼ਿਆਦਾ ਗਲਤ ਡਿਸੀਜਨ ਲੈਣ ਵੱਲ ਨੂੰ ਚੱਲ ਪੈਂਦੇ ਹਾਂ। ਸੋ ਅੱਜ ਵਾਲੀ ਕਹਾਣੀ ਹੈ ਨਾ ਜਿਹੜੀ, ਉਹ ਮੈਂ ਸ਼ੁਰੂ ਕਰਨ ਲੱਗਿਆ, ਪਰ ਮੈਂ ਇੱਕ ਬੇਨਤੀ ਕਰੂੰਗਾ ਕਿ ਇਹ ਤੇ ਫੋਕਸ ਨਾਲ ਇਹਨੂੰ ਬਿਲਕੁਲ ਲਗਾਤਾਰ ਸੁਣਨਾ ਹੈ, ਤਾਂ ਕਿ ਇਹਦੇ ਵਿੱਚੋਂ ਆਪਾਂ ਆਪਣੀ ਜ਼ਿੰਦਗੀ ਦੇ ਲਈ ਮੋਟੀਵੇਸ਼ਨ ਲੈ ਸਕੀਏ। ਇੱਕ ਵਾਰ ਕੀ ਹੁੰਦਾ ਹੈ ਕਿ ਇੱਕ ਵਪਾਰੀ ਹੁੰਦਾ, ਉਹਦਾ ਇੱਕ ਬਹੁਤ ਵੱਡਾ ਵਪਾਰ ਹੁੰਦਾ, ਪਰ ਚਲਦੇ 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 ਉਹਦੀਆਂ ਕੁਛ ਗਲਤੀਆਂ ਕਰਕੇ, ਕੁਛ ਕਾਰਨਾਂ ਕਰਕੇ ਜਿਹੜਾ ਉਹ ਉਹਦਾ ਵਪਾਰ ਕੁਛ ਸਮਾਜਿਕ ਕਾਰਨਾਂ ਕਰਕੇ, ਸਿਸਟਮ ਕਰਨ ਕਰਕੇ ਉਹਦਾ ਜਿਹੜਾ ਵਪਾਰ ਹੈ ਉਹ ਖਤਮ ਹੁੰਦਾ ਹੁੰਦਾ ਬਿਲਕੁਲ ਖਤਮ ਹੋ ਜਾਂਦਾ, ਬਹੁਤ ਵੱਡਾ ਕਰਜ਼ਈ ਹੋ ਜਾਂਦਾ। ਕਰਜ਼ਈ ਹੋਣ ਤੋਂ ਬਾਅਦ ਉਹ ਜਦੋਂ ਉਹਨੂੰ ਲੱਗਦਾ ਕਿ ਮੈਂ ਪੈਸਾ ਵਾਪਸ ਨਹੀਂ ਕਰ ਪਾਊਂਗਾ ਜਾਂ ਮੇਰਾ ਕੋਈ ਸਿਸਟਮ ਨਹੀਂ ਬਣ ਪਾਊਗਾ, ਤਾਂ ਉਹ ਆਪਣੇ ਦਿਮਾਗ ਦੇ ਵਿੱਚ ਸੋਚਦਾ ਕਿ ਮੈਂ ਆਤਮ ਹੱਤਿਆ ਕਰ ਲਾਂ। ਆਤਮ ਹੱਤਿਆ ਕਰਨ ਦੇ ਲਈ ਨਾ ਉਹ ਇੱਕ ਦਿਨ ਵਿਚਾਰ ਬਣਾ ਕੇ ਬਹੁਤ ਵਾਰ ਸੋਚਦਾ, ਹੌਸਲਾ ਨਹੀਂ ਪੈਂਦਾ। ਇੱਕ ਦਿਨ ਨਾ ਉਹ ਸੋਚ ਲੈਂਦਾ ਕਿ ਅੱਜ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ। ਚਲਿਆ ਜਾਂਦਾ ਜੀ, ਇੱਕ ਪਾਰਕ ਦੇ ਵਿੱਚ ਜਾ ਕੇ ਬੈਠ ਜਾਂਦਾ, ਸੋਚਣ ਤੋਂ ਪਹਿਲਾਂ ਕਿ ਕਿਵੇਂ ਕਿਵੇਂ ਆਤਮ ਹੱਤਿਆ ਕਰਾਂ ਮੈਂ, ਕਿਹੜੇ ਤਰੀਕੇ ਨਾਲ ਆਤਮ ਹੱਤਿਆ ਕਰਾਂ। ਜਦੋਂ ਉਹ ਦੋਸਤੋ ਜਾ ਕੇ ਪਾਰਕ ਦੇ ਵਿੱਚ ਬੈਠਦਾ ਤਾਂ ਇੱਕ ਬੰਦਾ ਨਾ ਦੌੜਿਆ ਦੌੜਿਆ ਆ ਰਿਹਾ ਹੁੰਦਾ, ਉਹਦੇ ਕੋਲ ਇੱਕ ਕੋਈ ਕਾਗਜ਼ ਹੁੰਦਾ, ਉਹ ਉਹਦੇ ਕੋਲ ਆਉਂਦਾ ਤੇ ਆਪਣਾ ਇੰਟਰੋਡਕਸ਼ਨ ਦਿੰਦਾ ਕੋਈ, ਤੇ ਤੇਜ਼ ਚੱਲਿਆ ਆ ਰਿਹਾ ਹੁੰਦਾ, ਤੇਜ਼ ਚੱਲ ਕੇ ਆ ਕੇ ਉਹਨੂੰ ਇੱਕ ਚੈੱਕ ਕੱਟ ਕੇ ਦੇ ਦਿੰਦਾ 10 ਲੱਖ ਡਾਲਰ ਦਾ। ਬਾਹਰ ਦੀ ਕਹਾਣੀ ਹੈ। ਤਾਂ ਉਹ ਜਦੋਂ 10 ਲੱਖ ਡਾਲਰ ਦਾ, ਉਹ ਕਹਿੰਦਾ ਵੀ ਇਹ ਮੈਂ ਫਲਾਣਾ ਸਿੰਘ ਜਾਂ ਜੋ ਵੀ ਉਹਦਾ ਨਾਮ ਹੁੰਦਾ, ਕਿ ਇਹ 10 ਲੱਖ ਡਾਲਰ ਦਾ ਚੈੱਕ ਸਾਂਭ। ਇਹ ਜੋ ਵੀ ਉਹਨੂੰ ਗੱਲਬਾਤ ਹੁੰਦੀ ਹੈ, ਗੱਲਬਾਤ ਕਰਨ ਤੋਂ ਬਾਅਦ ਉਹ ਅੱਗੇ ਚਲਿਆ ਜਾਂਦਾ, ਵਾਪਸ ਚਲਿਆ ਜਾਂਦਾ। ਤਾਂ ਉਹ ਦੋ ਬੰਦਾ ਚੈੱਕ ਫੜਨ ਤੋਂ ਬਾਅਦ ਬੜਾ ਹੈਰਾਨ ਹੁੰਦਾ ਕਿ ਇਹ ਬੰਦਾ ਮੈਨੂੰ ਕਿਉਂ ਚੈੱਕ ਦੇ ਕੇ ਗਿਆ ਇਹ। ਤੇ ਉਹ ਜਦੋਂ ਉਹ ਸੋਚਦਾ ਹੈ ਤਾਂ ਉਹਦਾ ਇੱਕਦਮ ਦਿਮਾਗ ਬਦਲ ਜਾਂਦਾ ਹੈ। ਦਿਮਾਗ ਬਦਲ ਜਾਂਦਾ ਕਿ ਹੁਣ ਮੇਰੇ ਕੋਲ ਨਾ ਇੱਕ ਬੈਕਅਪ ਹੈ, ਬੈਕਅਪ ਪਲਾਨ ਹੋ ਗਿਆ ਇਹ ਕਿ ਹੁਣ ਮੈਂ ਰਿਸਕ ਲੈ ਸਕਦਾ, ਤਾਂ ਅਗਰ ਮੈਨੂੰ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਇਹ 10 ਲੱਖ ਡਾਲਰ ਮੇਰੇ ਕੰਮ ਆਉਣਗੇ। ਉਹ ਆਪਣੀ ਆਤਮ ਹੱਤਿਆ ਦਾ ਵਿਚਾਰ ਛੱਡ ਕੇ ਵਾਪਸ ਚਲਿਆ ਜਾਂਦਾ। ਵਾਪਸ ਜਦੋਂ ਚਲਿਆ ਜਾਂਦਾ ਉਹ, ਤਾਂ ਉਹਨੂੰ ਜਾ ਕੇ ਆਪਣਾ ਲੋਕਰ ਦੇ ਵਿੱਚ ਰੱਖ ਦਿੰਦਾ ਹੈ ਕਿ ਇਹ ਮੇਰਾ ਬੈਕਅਪ ਹੈ, ਇਸ ਬੈਕਅਪ ਤੇ ਮੈਂ ਕੰਮ ਕਰ ਸਕਦਾ, ਹੁਣ ਮੈਂ ਬਾਹਰ ਜਾ ਕੇ ਰਿਸਕ ਲੈ ਸਕਦਾ। ਉਹਨੇ ਆਪਣਾ ਕੰਮ ਸ਼ੁਰੂ ਕੀਤਾ ਦੁਬਾਰਾ ਰਿਸਕ ਲੈਣ ਤੋਂ ਬਾਅਦ, ਤੇ 4-5 ਸਾਲ ਦੇ ਵਿੱਚ ਉਹ, ਕਿਉਂਕਿ ਪਹਿਲਾਂ ਵੀ ਉਹ ਵੱਡਾ, ਦੇਖੋ ਜਿਹੜਾ ਬੰਦਾ ਨਾ, ਧਿਆਨ ਰੱਖਣਾ, ਜਿਹੜਾ ਬੰਦਾ ਕਿਸੇ ਕੰਮ ਨੂੰ ਇੱਕ ਵਾਰ ਅਪ ਕਰ ਸਕਦਾ ਨਾ, ਉਹ ਹਰ ਵਾਰ ਕਰ ਸਕਦਾ ਹੁੰਦਾ, ਉਹਦੇ ਅੰਦਰ ਯੋਗਤਾ ਹੁੰਦੀ ਹੈ। ਤਾਂ ਉਹ ਦੁਬਾਰਾ ਜਦੋਂ ਉਹਨੇ ਕੰਮ ਨੂੰ ਕੀਤਾ ਤਾਂ 4-5 ਸਾਲਾਂ ਦੇ ਵਿੱਚ, 3-4 ਸਾਲਾਂ ਦੇ ਵਿੱਚ ਫਿਰ ਉੱਪਰ ਲੈ ਜਾਂਦਾ ਕੰਮ ਨੂੰ। ਬਾਏ ਚਾਂਸ ਘੁੰਮਣ ਕਿਤੇ ਗਿਆ ਹੋਇਆ, ਸੈਰ ਗਿਆ ਹੋਇਆ, ਉਹ ਉਸੇ ਟਾਈਮ ਜਿਹੜਾ ਉਸੇ ਸੇਮ ਪਾਰਕ ਦੇ ਵਿੱਚ ਫੇਰ ਜਾ ਕੇ ਬੈਠਾ ਹੁੰਦਾ। ਤਾਂ ਉਸੇ ਤਰ੍ਹਾਂ ਉਹੀ ਬੰਦਾ ਫੇਰ ਦੌੜਿਆ ਆਉਂਦਾ, ਦੌੜਿਆ ਆਉਂਦਾ ਤਾਂ ਪਿੱਛੇ ਪੁਲਿਸ ਪਈ ਹੁੰਦੀ ਉਹਦੇ। ਤਾਂ ਉਹ ਦੁਬਾਰਾ ਜਾ ਕੇ ਇੱਕ ਸਿਪਾਹੀ ਨੂੰ ਰੋਕ ਕੇ, ਪੁਲਿਸ ਵਾਲੇ ਨੂੰ ਰੋਕ ਕੇ ਪੁੱਛਦਾ ਕਿ ਕੀ ਕਾਰਨ ਹੈ ਇਹਦਾ, ਕਿਉਂ ਦੌੜ ਰਹੇ ਹੋ ਇਹਦੇ ਪਿੱਛੇ? ਤਾਂ ਉਹਨੇ ਜਿਹੜੀ ਗੱਲ ਹੈਰਾਨਗੀ ਵਾਲੀ ਦੱਸੀ, ਤਾਂ ਉਹਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਮੇਰੇ ਨਾਲ ਕੀ ਹੁੰਦਾ ਹੈ। ਤਾਂ ਉਹਨੇ ਇਹ ਦੱਸਿਆ ਕਿ ਇਹ ਬੰਦਾ ਪਾਗਲ ਹੈ ਤੇ ਇਹ ਬੰਦਾ ਪਾਗਲਖਾਨੇ 'ਚ ਦੌੜ ਲੈਂਦਾ ਥੋੜ੍ਹੇ ਟਾਈਮ ਬਾਅਦ, ਤੇ ਉਹ ਤੋਂ ਬਾਅਦ ਇਹ ਚੈੱਕ ਵੰਡਦਾ ਫਿਰੀ ਜਾਂਦਾ ਕਿ ਜਿਹੜਾ ਆਪਣਾ ਨਾਮ ਮਿਲੀਅਨਰ ਦੱਸ ਕੇ ਤੇ ਉਹ ਲੋਕਾਂ ਨੂੰ ਚੈੱਕ ਵੰਡਦਾ ਫਿਰੀ ਜਾਂਦਾ। ਉਹ ਮੱਥੇ ਤੇ ਹੱਥ ਮਾਰਦਾ ਕਿ ਜੇ ਕਿਤੇ ਦਿੱਕਤ ਆ ਜਾਂਦੀ ਤਾਂ ਮੈਂ ਕੀ ਕਰਦਾ। ਮਤਲਬ ਕਹਿਣ ਦਾ ਇਹ ਹੈ, ਇਹਨੂੰ ਜੇ ਆਪਾਂ ਦੇਖੋ, ਬਹੁਤ ਬਹੁਤ ਲੋਕਾਂ ਨੂੰ ਇਹ ਲੱਗੂਗਾ ਵੀ ਇਹ ਕਹਾਣੀ ਹੈ ਜਾਂ ਇਸ ਤਰ੍ਹਾਂ ਹੈ, ਐਵੇਂ ਕਿਵੇਂ ਹੋ ਸਕਦਾ, ਉਵੇਂ ਹੋ ਸਕਦਾ, ਪਰ ਇਹਨੂੰ ਇੱਕ ਮੋਟੀਵੇਸ਼ਨ ਦੇ ਤੌਰ ਤੇ ਆਪਾਂ ਨੇ ਕੀ ਲੈਣਾ ਹੈ, ਇਹਦੇ 'ਚ ਕੀ ਪੁਆਇੰਟ ਦੇਖੋ ਕੀ ਹੈ। ਕੀ ਪੁਆਇੰਟ ਇਹਦੇ ਵਿੱਚ ਇਹ ਹੈ ਮੇਨ ਕਿ ਅਗਰ ਤੁਸੀਂ ਥੋੜ੍ਹਾ ਹੌਸਲਾ ਕਰਦੇ ਹੋ ਤੇ ਇੱਕ ਬੈਕਅਪ ਪਲਾਨ ਨਾਲ ਲੈ ਕੇ ਚੱਲਦੇ ਹੋ, ਤਾਂ ਉਸ ਬੈਕਅਪ ਪਲਾਨ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਜੀ ਸਕਦੇ ਹੋ। ਤੇ ਅਗਰ ਕਿਤੇ ਜਾ ਕੇ ਸਭ ਕੁਝ ਵੀ ਖਤਮ ਹੋ ਜਾਂਦਾ ਹੈ, ਤਾਂ ਵੀ ਤੁਹਾਡੇ ਕੋਲ ਭਵਿੱਖ ਜਿਹੜਾ ਹੈ ਉਹ ਪੂਰੇ ਦਾ ਪੂਰਾ ਬਚਿਆ ਹੁੰਦਾ, ਤੁਹਾਡੇ ਕੋਲ ਹੌਸਲਾ ਬਚਿਆ ਹੁੰਦਾ, ਜਿਹਦੇ ਨਾਲ ਤੁਸੀਂ ਦੁਬਾਰਾ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਤੁਸੀਂ ਕਾਮਯਾਬ ਦੁਬਾਰਾ ਹੋ ਸਕਦੇ ਹੋ। ਸੋ ਇਸ ਕਰਕੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਜਦੋਂ ਚੱਲ ਰਹੇ ਹੋ ਤਾਂ ਕਿਤੇ ਵੀ ਇੱਕ ਸਿੰਗਲ ਪੁਆਇੰਟ ਤੇ ਵੀ ਨਿਰਾਸ਼ ਹੋਣ ਦੀ ਲੋੜ ਨਹੀਂ ਹੁੰਦੀ। ਤੁਸੀਂ ਕਿਸੇ ਵੀ ਕੰਮ ਨੂੰ, ਕਿਸੇ ਵੀ ਜ਼ਿੰਦਗੀ ਨੂੰ ਵੀ, ਈਵਨ ਜ਼ਿੰਦਗੀ ਨੂੰ ਵੀ ਕਿਸੇ ਵੀ ਲੈਵਲ ਤੋਂ ਦੁਬਾਰਾ ਸ਼ੁਰੂ ਕਰ ਸਕਦੇ ਹੋ ਤੇ ਇਹਦੇ ਲਈ ਸਿਰਫ ਹੌਸਲਾ ਚਾਹੀਦਾ ਤੇ ਇਹ ਬੈਕਅਪ ਪਲਾਨ ਚਾਹੀਦਾ। ਸੋ ਜੇ ਕੁਝ ਵੀ ਨਹੀਂ ਬਚਦਾ ਤਾਂ ਇਹ ਧਿਆਨ ਰੱਖਣਾ ਕਿ ਸਾਡੇ ਕੋਲ ਭਵਿੱਖ ਬਚਿਆ ਹੁੰਦਾ, ਜਿਹਦੇ ਵਿੱਚ ਅਸੀਂ ਦੁਬਾਰਾ ਉਹਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਸਕਦੇ ਹੁੰਦੇ। ਧੰਨਵਾਦ, ਸਤਿ ਸ੍ਰੀ ਅਕਾਲ।